ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਨਾਲੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਲਓ ਜੀ, 11 ਕੁ ਵਜੇ ਨੂੰ ਵਿਹਲੇ ਹੋ ਕੇ ਬੈਠ ਗਏ।
ਹਾਂਜੀ।
ਸਭ ਕੁਝ ਧੋ ਧੋ ਕੇ, ਮੱਝਾਂ ਨਲਾ ਕੇ, ਉਹਦੇ ਗਾਣੇ ਟਰੈਕਟਰ ਟਰਾਲੇ ਧੋ ਕੇ ਆਪਣਾ ਪਕੌੜੇ ਪਕੂੜੇ ਖਾ ਕੇ ਕਾ ਬਾਪੂ ਹੈ।
ਐਨ ਨਿਬੜ ਗਿਆ।
ਨਿਬੜ ਗਿਆ। ਹੁਣ ਜਲੇਬੀਆਂ ਦੀ ਵਾਰੀ ਬਾਪੂ ਦੀ, ਗਰਮਾ ਗਰਮ ਹੈ।
ਹਾਂਜੀ।
ਪਕੌੜੇ ਖਾ ਲਏ, ਹੁਣ ਜਲੇਬੀਆਂ ਦੀ ਤਿਆਰੀ ਹੈ।
ਹਾਂਜੀ।
ਵਾਹ।
ਉਹ ਜਲੇਬੀਆਂ ਦੇ ਬਹੁਤ ਸ਼ੌਕੀਨ ਹੈਗਾ।
ਜਲੇਬੀਆਂ ਗਰਮ ਗਰਮ।
ਬਾਪੂ ਕਿਲੋ ਖਾ ਜੂ?
ਨਾ।
ਲੈ ਕਹਿੰਦਾ।
ਡੰਗਰ ਆ। ਇੰਨੀ ਥੋੜ੍ਹੀ ਹੈ।
ਹਾਂ, ਹੁਣ ਕਹਿੰਦਾ ਥੋੜੀਆਂ। ਦੇਖ ਲੈ।
ਥੋੜ੍ਹੀ ਹੈ।
ਹੁਣ ਅੱਧਾ ਕਿਲੋ, ਕਿਲੋ ਨੂੰ ਹੱਥ ਲਾ ਜਾਣਾ ਗਾ।
ਨਹੀਂ, ਨਹੀਂ, ਨਹੀਂ।
ਹਾਂ, ਹੁਣ ਬੁੜੇ ਹੋ ਗਏ।
ਅੱਧਾ ਕਿਲੋ ਤਾਂ ਖਾ ਲੈਂਦੇ ਆ।
ਹੁਣ ਘਟ ਗਏ, ਸਿਆਣੇ ਹੋ ਗਏ। ਪਹਿਲਾਂ ਤੇ।
ਹਾਂ, ਪਹਿਲਾਂ ਤਾਂ ਕਿਲੋ ਖਾ ਜਾਂਦੇ। ਚਲੋ, ਐਂ ਤਾਂ ਹੁਣ ਵੀ ਤੁਹਾਡੇ ਜਿੰਨੀ ਤੁਸੀਂ ਸਾਰਿਆਂ ਨੇ ਖਾਣੀ, ਇੰਨੀ ਮੈਂ ਇਕੱਲੇ ਨੇ ਖਾ ਲੈਣੀ। ਚੱਲ ਆ ਲਾ ਲਾ, ਸ਼ਰਤ ਲਾ ਲਾ।
ਠੀਕ ਹੈ।
ਇਹ ਦੋ ਜਣੇ ਖਾਓ, ਹੈਂ, ਉਨੀ ਮੈਂ ਇਕੱਲੇ ਨੇ ਰੱਖਣੀ ਹੈ।
ਹੁਣ ਤਾਂ ਡਰਦੇ ਸ਼ੂਗਰ ਹੋ ਜਾਣਾ, ਇਹ ਨਹੀਂ ਖਾਂਦੇ ਹੈਗੇ ਅੱਧੇ ਤਾਂ। ਜਿਹਨੂੰ ਨਹੀਂ ਵੀ ਨਾ ਹੈਗਾ ਸ਼ੂਗਰ, ਨਾਰਮਲ ਆ ਜਿਹੜੇ, ਉਹ ਵੀ ਕਹਿ ਦਿੰਦੇ, "ਨਾ, ਨਾ, ਇੰਨਾ ਮਿੱਠਾ ਨਹੀਂ ਖਾਣਾ, ਸ਼ੂਗਰ ਹੋ ਜੂ।"
ਸਾਨੂੰ ਕਾਹਦਾ ਸਾਲਾ ਸ਼ੂਗਰ ਹੋਣਾ?
ਨਹੀਂ, ਚੱਲ ਜਿਹੜਿਆਂ ਨੂੰ ਨਹੀਂ ਹੈਗਾ, ਉਹ ਤਾਂ ਓਨਾ ਚਿਰ, ਜਿੰਨਾ ਚਿਰ ਸਰੀਰ ਚੱਲਦਾ, ਓਨਾ ਚਿਰ ਤਾਂ ਬੰਦਾ ਖਾ ਸਕਦਾ ਨਾਰਮਲ ਮਿੱਠਾ।
ਜਿਹਨੇ ਰੋਜ਼ ਗੁੜ ਖਾਣਾ।
ਹੁਣ ਜਿਹੜੇ ਨੂੰ ਚੰਗੇ ਭਲੇ ਸਰੀਰ, ਉਹ ਵੀ ਕਹਿੰਦੇ ਆ, "ਨਹੀਂ, ਨਹੀਂ, ਸ਼ੂਗਰ ਹੋ ਜੂਗੀ, ਥੋੜਾ ਮਿੱਠਾ ਖਾਓ।"
ਨਹੀਂ, ਗੁੜ ਤਾਂ ਰੋਜ਼ ਖਾਣਾ ਚਾਹੀਦਾ ਥੋੜਾ ਜਿਹਾ।
ਨਹੀਂ, ਗੁੜ ਤਾਂ ਠੀਕ ਆ, ਉਹਦੀ ਗੱਲ ਕਰਦਾ ਮੈਂ ਤੁਹਾਨੂੰ, ਹੋਰ ਚੀਜ਼ਾਂ ਦੀ ਵੀ। ਜਿਕਣਾ ਹੁਣ ਇੱਕ ਅਸਲ 'ਚ ਦੇਖਿਆ ਜਾਵੇ ਮਾਰਕੀਟ ਵਿੱਚ, ਅੱਜ ਦੀਵਾਲੀ ਵਾਲੇ ਦਿਨ ਮੰਨ ਕੇ ਚੱਲ ਵੀ ਜਿਹੜੀ ਜੇ ਮੇਨ ਮਠਿਆਈ ਆ, ਲੱਡੂ ਔਰ ਜਲੇਬੀ ਹੋ, ਜਿਹੜੀ ਮਾੜੀ ਮੋਟੀ ਅਸਲੀ ਹੋਊਗੀ। ਨਹੀਂ, ਬਾਕੀ ਦੇ ਜ਼ਿਆਦਾਤਰ ਨਕਲੀ ਹੋਣ ਦੇ ਚਾਂਸ ਬਹੁਤੇ ਆ।
ਨਾ, ਅਸੀਂ ਖਾਂਦੇ ਹੀ ਨਹੀਂ।
ਹੁਣ ਮੇਰੀ ਗੱਲ ਹੁਣ ਲੱਗ ਪਈ, ਮਾਰਕੀਟ 'ਚ ਇੰਨਾ ਖੋਆ ਪੈਦਾ ਕਰਨਾ ਕਿਤੇ ਸੌਖਾ, ਬਣਾਉਣ ਨੂੰ ਕਿੰਨਾ ਟਾਈਮ ਲੱਗਣਾ। ਲੱਡੂ ਆਏ ਆ ਵੀ ਇਹ 'ਚ ਇੰਨਾ ਕੋਈ ਮਿਲਾਵਟ ਨਹੀਂ ਆਉਂਦੀ, ਲੱਡੂ ਔਰ ਜਲੇਬੀ 'ਚ।
ਜਿਹੜਾ ਲੱਡੂ ਆ, ਜਿਹੜਾ ਪੁਰਾਣਾ ਲੱਡੂ ਆ, ਉਹ ਦੂਆ ਨਹੀਂ ਲੱਗਦਾ ਚਿਪਕ ਚਿਪਕ ਜਿਹਾ।
ਉਹ ਨਹੀਂ ਦੂਆ ਚੰਗਾ ਲੱਗਦਾ, ਬੂੰਦੀ
ਜਿਹੜਾ ਪੁਰਾਣਾ ਬੂੰਦੀ ਵਾਲਾ ਲੱਡੂ ਹੋਵੇ, ਇੱਕ ਜਲੇਬੀ, ਬਸ ਦੋਏ ਖਾਣੀ, ਹੋਰ ਤਾਂ ਕੋਈ ਖਾਣਾ ਹੀ ਨਹੀਂ। ਅੱਜ ਅਸੀਂ ਕਦੇ ਨਾ ਦੀਵਾਲੀ ਨੂੰ ਖਾਧਾ, ਨਾ ਬਰਫੀ ਖਾਣੀ ਆ।
ਘਰ ਦਾ ਚੱਲੀ ਜਾਂਦਾ।
ਘਰ ਦਾ ਖਾਣਾ, ਖੋਆ ਬਣਾ ਕੇ ਆਪਣੀ ਘਰ ਦੀ ਬਣਾ ਲਓ, ਖਾ ਲਓ, ਬਰਫੀ ਖਾ ਲਓ।
ਹੁਣ ਸਾਰਿਆਂ
ਪਰ ਬਾਹਰ ਦਾ ਨਹੀਂ, ਗੁਲਾਬ ਜਾਮਣ ਨਾ ਖਾਓ, ਕੋਈ ਚੀਜ਼ ਨਾ ਖਾਓ ਬਾਹਰ ਦੀ।
ਹੁਣ ਸਾਰਿਆਂ ਨੇ ਥੋੜਾ ਖੋਆ ਕੱਢ ਲੈਣਾ।
ਨਹੀਂ ਕੱਢ ਲੈਣਾ, ਨਾ ਖਾਓ। ਜਾਂ ਫਿਰ ਦੁੱਧ ਲੈ ਕੇ ਕੱਢ ਲੈਣਾ।
ਬਹੁਤ ਕੁਝ ਦੇਖਣਾ ਪੈਂਦਾ, ਸਭ ਨੂੰ ਆਪਣਾ ਆਪਣਾ ਸਿਸਟਮ ਆ।
2-2 ਹਜ਼ਾਰ ਦਾ ਪਟਾਕੇ ਤਾਂ ਚਲਾ ਕੇ ਉਹ ਸਾਲ ਲੰਘ ਕੇ ਆਓਗੇ, ਉਹ ਨਹੀਂ ਕੱਢ ਸਕਦੇ। ਉਹ 10 ਕਿਲੋ ਦੁੱਧ ਲੈ ਕੇ, ਹੈਂ, ਕੱਢ ਲੈਣ ਖੋਆ।
ਹਾਂਜੀ।
ਮਿਹਨਤ।
2 ਕਿਲੋ। ਮਿਹਨਤ ਤਾਂ ਫਿਰ ਕਰਨੀ।
ਕਿੱਥੇ ਅੱਡੇ 'ਤੇ ਤੈਨੂੰ 500 ਦੀ ਬਰਫੀ ਬਣੀ ਬਣਾਈ ਮਿਲ ਜਾਣੀ।
ਉਹ ਨਹੀਂ, ਕੋਈ ਜਮਾਂ ਹੀ ਰੱਦੀ ਆ।
ਕਿੱਥੇ ਅਗਲੇ ਨੇ ਤੈਨੂੰ ਹੁਣ ਘਰਾਂ ਪਹਿਲਾਂ ਕੜਾਹੀ ਚੜਾਊਂਗਾ, ਭਾਂਡੇ ਲਬੇੜੂੰਗਾ।
ਉਹ ਤਾਂ ਕੱਢਣੀ ਓ ਪੈਣੀ ਆ।
ਹਾਂ, ਮਿਹਨਤ ਤਾਂ ਕਰਨੀ ਪੈਣੀ
ਮਿਹਨਤ ਕਰਨੀ ਪੈਣੀ ਆ। ਘਰਾਂ
ਅੱਜ ਵੀ ਚੱਲਦੀ ਲਾਈਟ ਤਾਂ ਨਹੀਂ, ਲੇਟ ਆਈ ਲਾਈਟ ਅੱਜ।
ਕਿੰਨੇ ਵਜੇ ਆਈ ਜੀ?
ਅੱਜ ਆਈ 9 ਵਜੇ।
9 ਵਜੇ ਅੱਜ।
ਅੱਜ ਫਿਰ ਇਹਨਾਂ ਨੇ ਸਾਰੀ
ਮੈਨੂੰ ਉਮੀਦ ਨਹੀਂ ਵੀ ਜੇ ਚੱਲੀ ਗਈ ਫਿਰ ਤਾਂ ਠੀਕ ਆ, ਨਹੀਂ
9 ਵਜੇ ਆਈ ਆ।
ਅੱਜ ਨਹੀਂ, ਅੱਜ
8 ਘੰਟੇ ਦੇ ਹਿਸਾਬ ਨਾਲ ਕਿੰਨੇ ਵਜੇ ਭੱਜੂ?
8 ਘੰਟੇ ਦਾ ਕੋਈ ਚੱਕਰ ਨਹੀਂ ਨਾ, ਕੋਈ ਤਾਂ ਮੂਡ ਦੀ ਗੱਲ ਆ, ਜੇ ਸੁੱਚ ਦੱਬਤੀ ਤਾਂ ਦੱਬੀ ਵੀ ਆ।
ਅੱਜ ਦੀਵਾਲੀ ਆ, ਜਿਨ੍ਹਾਂ ਨੇ ਬੰਦੇ ਨਹੀਂ ਕਰਨੀ।
ਅੱਗੇ ਦੀਵਾਲੀ ਨੂੰ ਹਮੇਸ਼ਾ ਰਹੇ ਕਰਦੀ ਤੀ।
ਅੱਛਾ ਜੀ।
ਬਾਕੀ ਦੀਵਾਲੀ ਅੱਧਿਆਂ ਨੇ ਕੱਲ੍ਹ ਮਨਾ ਲਈ, ਅੱਧਿਆਂ ਨੇ ਅੱਜ ਆ।
ਦੀਵਾਲੀ ਮਨਾ ਕੇ ਫਿਰ
ਬਸ ਚੱਲੀ ਜਾਂਦਾ। ਪਰ ਆਵਾਜ਼ ਕੋਈ ਸੁਣੀ ਬੰਬ ਦੀ?
ਹੁਣ ਨਹੀਂ ਸੁਣੀ।
ਅੱਗੇ ਅਸੀਂ ਹੁੰਦੇ ਤੇ ਸਾਰੀ ਦਿਹਾੜੀ ਬੰਬ ਚਲਾਈਏ ਕਰਦੇ, ਰੁਪਈਏ ਵਾਲੇ ਖੋਲ ਖੋਲ ਕੇ ਸਿੱਟੀ ਜਾਣੇ ਬਸ।
ਹੁਣ ਨਹੀਂ ਸੁਣੀ, ਕੱਲ੍ਹ ਤੀ
2 ਘੰਟੇ ਦੀ ਆ।
ਹਾਂਜੀ।
ਸ਼ਾਮ ਨੂੰ।
ਸ਼ਾਮ ਨੂੰ 2 ਘੰਟੇ ਚੱਲਣੇ, ਮਾਰੋ ਮਾਰ ਬੰਬ।
ਇਹ ਤਾਂ ਹੈ।
2 ਘੰਟੇ ਵਿੱਚ ਇਹਨਾਂ ਨੇ ਕਰੋੜਾਂ ਰੁਪਏ ਬਰਬਾਦ ਕਰ
ਹਾਂ, ਕਰੋੜਾਂ ਰੁਪਈਆ। ਪ੍ਰਦੂਸ਼ਣ ਦਾ ਲੈਵਲ ਵੀ ਪਜਾ ਦੇਣਾ ਸਿਰੇ।
ਪ੍ਰਦੂਸ਼ਣ ਤਾਂ ਊਂ ਤਾਂ ਗੌਰਮੈਂਟ ਕਹਿੰਦੀ ਵੀ ਪਰਾਲੀ ਨੂੰ ਅੱਗ ਲਾਈ ਨੂੰ ਤਾਂ ਕਹਿੰਦੀ ਆ ਵੀ ਆਏਂ ਆ, ਧਮਕੀ ਆ। ਆਹ ਪ੍ਰਦੂਸ਼ਣ ਜਿਹੜਾ ਕੱਲ੍ਹ ਦਾ ਹੋਣਾ, ਹੈਂ?
ਇਹ ਪੈਸੇ ਨਹੀਂ ਜਾਣੇ।
ਜਿਹੜਾ ਕਰੋੜਾਂ ਰੁਪਏ ਬਣਦਾ, ਉਹਨੂੰ ਤਾਂ ਕਹਿ ਦਿੰਦੇ ਆ।
ਹੁਣ ਜੇ 100 ਕਰੋੜ ਦਾ ਪਟਾਕਾ ਵਿਕਿਆ, ਉਹਦੇ ਵਿੱਚੋਂ ਕਰੋੜ ਖੰਡ ਦਾ 2 ਕਰੋੜ।
ਬਹੁਤ ਬੜੀ।
ਅੱਜ ਅਖਬਾਰ ਤਾਂ ਨਹੀਂ ਆਇਆ?
ਨਹੀਂ ਜੀ।
ਅੱਜ ਨਹੀਂ ਆਇਆ ਅਖਬਾਰ।
ਮੈਂ ਕੱਲ੍ਹ ਨੂੰ ਆਊਂਗਾ। ਤੇ ਉਹਨਾਂ ਨੇ ਮਤਲਬ ਵਿਸ਼ਵਕਰਮਾ ਡੇ ਤਾਂ ਕੱਲ੍ਹ ਨੂੰ ਆ। ਕੱਲ੍ਹ ਨੂੰ ਨਹੀਂ ਛਪੇ ਕਰਦਾ ਕਿ ਦੀਵਾਲੀ ਵਾਲੇ ਦਿਨ ਹੀ ਛਪੇ ਕਰਦਾ?
ਦੀਵਾਲੀ ਵਾਲੇ ਦਿਨ ਹੀ ਛਪਦਾ।
ਹਾਂ, ਦੀਵਾਲੀ ਵਾਲੇ ਦਿਨ ਨਹੀਂ ਛਪਣਾ। ਪਰ ਨਹੀਂ, ਨਹੀਂ।
ਨਹੀਂ।
ਦੀਵਾਲੀ ਵਾਲੇ ਦਿਨ ਤਾਂ ਆਉਂਦਾ ਹੁੰਦਾ ਅਖਬਾਰ।
ਹਾਂਜੀ।
ਦੀਵਾਲੀ ਵਾਲੇ ਦਿਨ ਤਾਂ ਆਉਣਾ, ਦੂਏ ਦਿਨ ਨਹੀਂ ਆਉਣਾ।
ਦੂਏ ਦਿਨ ਨਹੀਂ।
ਦੂਏ ਦਿਨ।
ਵਿਸ਼ਵਕਰਮਾ ਡੇ ਵਾਲੇ ਦਿਨ। ਫਿਰ ਉਧਰ ਰਾਤ ਨੂੰ ਛਪ ਕੇ ਫਿਰ ਉਹ ਤੇ ਦੂਏ ਦਿਨ ਆਉਂਦਾ।
ਦੀਵਾਲੀ ਵਾਲੇ ਦਿਨ ਨਹੀਂ ਉਹ ਫਿਰ।
ਪਤਾ ਨਹੀਂ ਹੁਣ ਸਿਸਟਮ ਹਿੱਲੇ ਵੇ ਆ ਵੀ ਕਿੱਦਾਂ ਕਿਆ, ਪਰ ਵਿਸ਼ਵਕਰਮਾ ਡੇ ਤਾਂ ਕੱਲ੍ਹ ਨੂੰ ਆ ਮੇਰੇ ਹਿਸਾਬ ਨਾਲ।
ਦੇਖਿਓ।
ਕੱਲ੍ਹ ਨੂੰ ਮਨਾਈ ਜਾਏਗੀ, ਜੇ ਅੱਜ ਦੀਵਾਲੀ ਆ, ਦੂਏ ਦਿਨ ਹੁੰਦੀ ਆ।
ਦੂਏ ਦਿਨ ਹੁੰਦਾ ਵਿਸ਼ਵਕਰਮਾ।
ਹਾਂ, ਦੇਖ ਕੇ ਆਈਏ ਮੋਟਰ ਮੋਟਰ ਕਿ ਨਹੀਂ ਵੀ ਹੁਣ ਬਾਜ਼ਾਰ 'ਚ ਗੇੜਾ ਮਾਰ ਕੇ ਆਈਏ, ਕਿਆ ਰੌਣਕ ਸ਼ੌਣਕ ਅੱਡੇ ਕੀ।
ਦੇਖ ਆਓ।
ਹਾਂਜੀ।
ਮਠਿਆਈਆਂ ਵਾਲੀਆਂ ਦੁਕਾਨਾਂ ਪਰ, ਦੁਕਾਨਾਂ ਹੀ ਦੁਕਾਨਾਂ ਆ। ਸਾਡੇ ਦੀ ਮੌਜ ਆ ਨੇੜੇ ਮੇਨ ਸੜਕ ਦੀ। ਹੁਣ ਜਿਹੜੇ ਦੂਰ ਪਿੰਡ ਆ ਵਿਚਾਰੇ, ਉਹਨਾਂ ਨੂੰ ਜਿਹੜਾ ਸੁਰਤਾਂ
ਤਨਵੀਰ, ਆਪਾਂ ਵੀ ਦੇਖ ਕੇ ਆਈਏ ਮੇਲਾ।
ਠੀਕ ਹੈ ਜੀ।
ਪਰ ਬਚ ਕੇ।
ਹਾਂ।
ਭੀੜ ਬਹੁਤ ਆ ਹੁਣ, ਹੈ ਕਿ।
ਇਹ ਤਾਂ ਹੈ ਜੀ।
ਹੁਣ ਸਭ ਨਿਕਲੇ ਵੀ ਆ ਬਾਹਰ ਨੂੰ, ਕੋਈ ਰੋਪੜ ਨੂੰ ਜਾਂਦਾ ਲੈ ਕੇ ਮੋਟਰਸਾਈਕਲ, ਗੱਡੀ, ਸਮਾਨ ਲੈਣ। ਰੋਪੜ ਬਾਜ਼ਾਰ ਵਿੱਚ ਮੈਂ ਕਹਿੰਦਾ ਪੈਰ ਧਰਨੇ ਨੂੰ ਜਗ੍ਹਾ ਨਹੀਂ ਹੋਣੀ ਅੱਜ ਤਾਂ।
ਹਾਂ।
ਇੰਨੀ ਜ਼ਿਆਦਾ।
2-3 ਦਿਨ ਤਾਂ ਬਹੁਤ ਰਹਿੰਦੀ ਹੈ।
ਬਾ ਕੱਲ੍ਹ ਨੂੰ ਕੁਛ ਨਹੀਂ ਹੋਣੀ, ਅੱਜ ਦਾ ਦਿਨ ਹੀ, ਅੱਜ ਨਿਬੜ ਲੈਣਾ ਕੰਮ।
ਨਿਬੜ ਲੈਣਾ। ਬਸ ਸ਼ਾਮ ਜੀ ਨੂੰ ਹੌਲੇ ਜਿਹੇ ਹੋ ਜਾਣਾ ਸਭ ਨੇ।
ਸਭ ਨੇ ਸ਼ਾਮ ਜੀ, ਉਹ ਤਾਂ ਚੱਲ ਚੱਲੀ ਜਾਂਦਾ ਸਿਸਟਮ ਜਿੱਕਣਾ ਹੈਗਾ। ਬਾਕੀ ਦੇਖਦੇ ਆ ਹੁਣ ਰੌਣਕ ਮੇਲਾ ਬਾਹਰ ਦਾ।
ਠੀਕ ਹੈ, ਵਧੀਆ, ਦੇਖੋ ਜੀ, ਦੇਖੋ।
ਘੁੰਮ ਕੇ।
ਦੇਖੋ, ਰੌਣਕ ਮੇਲਾ ਦੇਖੋ।
ਬਾਕੀ ਦੇਖਦੇ ਆ, ਕੱਲ੍ਹ ਨੂੰ ਬਣਾਉਂਦੇ ਆ ਤਾਂ ਜੇ ਇਹਨੇ ਚਲਾਈ ਮਸ਼ੀਨ, ਕਹਿੰਦਾ ਤਾਂ ਉਹ। ਕਹਿੰਦਾ ਕੱਲ੍ਹ ਨੂੰ ਇੱਥੇ ਵੱਢਣ ਨੂੰ ਇੱਧਰ ਜਾਣਾ ਏ।
ਬਸ ਫਿਰ ਉਹ
ਮੈਂ ਕਿਹਾ ਤਾਂ ਮੈਂ ਜਾਂ ਕੱਲ੍ਹ ਨੂੰ ਇੱਧਰ ਆਇਆ ਵੱਢ ਦੀਆਂ, ਹੁਣ ਤਾਂ ਜ਼ੋਰ ਹੀ ਨਹੀਂ ਹੈਗਾ।
ਅੱਛਾ।
ਕੰਮ ਢਿੱਲਾ ਹੀ ਹੈ, ਕਹਿੰਦਾ ਦਾਤੀ ਜਾਂ ਵੱਢਣੇ ਹੋਏ।
ਢਿੱਲਾ ਹੀ ਹੋ ਗਿਆ, ਹੁਣ ਕੰਮ ਰਹਿ ਵੀ ਕਿਹੜਾ ਗਿਆ।
ਮੈਂ ਚੱਲ ਕੋਈ ਨਹੀਂ, ਕੱਲ੍ਹ ਨੂੰ ਦੇਖਦੇ ਆ, ਜੇ ਕੱਲ੍ਹ ਨੂੰ ਇੱਧਰ ਆ ਗਏ, ਕੱਲ੍ਹ ਨੂੰ ਵੱਢਦੇ ਭਾਈ, ਪਰਸੋਂ ਨੂੰ।
ਨਿਬੇੜੀ ਦਾ ਵੀ।
ਨਿਬੇੜੀਏ, ਹੁਣ ਕਰੀਏ ਕਿਆ, ਪੱਕਣੇ ਹੀ ਨਹੀਂ ਉਹਦੇ, ਪਤਾ ਨਹੀਂ ਕਿਹੋ ਜਿਹੀ ਵੈਰਾਈਟੀ ਲੱਗੀ ਆ। 128 ਲਾਈ ਆ, ਸਭ ਦੇ ਵਿਹਲੇ ਹੋ ਗਏ ਆਸ ਪਾਸ।
ਚਲੋ।
ਇਹ ਪੱਕਣ ਜੇ ਨਹੀਂ ਆਉਂਦੀ ਵੈਰਾਈਟੀ। ਹੁਣ ਤਾਂ ਐਂ ਤਾਂ ਵੀ ਦਿਨ ਥੋੜੀ ਲੈਂਦੀ ਆ। ਪਰ ਕਿੱਥੇ, ਨਾਲੇ 22-23 ਤਰੀਕ ਦੀ ਲੱਗੀ ਵੀ ਆ।
ਚੱਲ ਪੱਕ ਗਈ ਹੁਣ ਤਾਂ, ਇੱਕ ਦਿਨ ਘਰਾਂ ਖੜਾ ਲਈ।
ਖੜਾਉਣੀ ਪੈਣੀ ਆ, ਹਲੇ ਵੀ ਮੈਨੂੰ ਲੱਗਦਾ ਵਿੱਚ ਮਾੜਾ ਮੋਟਾ ਦਾਣਾ ਹਰਾ ਦਿਖਦਾ। ਉਹ ਚੂਹੇ ਵਾਲਾ ਜ਼ਿਆਦਾ ਦਿਖਣਾ।
ਨਾ ਫਿਰ ਘਰਾਂ ਖੜੇ ਤੇ ਇੱਕ ਦਿਨ ਤਾਂ ਹੋ ਜੂ।
ਆ ਘਰਾਂ ਤਾਂ ਖੜਾਉਂਗਾ ਇੱਕ ਰਾਤ, ਜਿੱਦਣ ਅੱਜ ਵੱਢੀ ਆ, ਹੁਣ ਕੱਲ ਨੂੰ ਲੈ ਕੇ ਜਾਉਂਗੇ। ਇੱਕ ਰਾਤ ਤਾਂ ਲੱਗੇ ਜਾਣੀ, ਨਹੀਂ ਜ਼ਿਆਦਾ ਕਰੂੰਗੇ, ਇੱਕ ਰਾਤ ਹੋਰ ਖੜਾ ਲੂੰਗੇ, ਦੇਖ ਕੇ ਹੋ ਗਈ ਗੱਲ।
ਆਹੋ।
ਕਿੱਦਾਂ ਬਾਈ?
ਬਸ ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਲਾ ਲੱਗ ਗਿਆ ਪਾਣੀ ਤੁਹਾਡਾ ਡਾਕਟਰ ਸਾਹਿਬ?
ਸਤਿ ਸ੍ਰੀ ਅਕਾਲ ਜੀ।
ਚੱਲ ਰਿਹਾ ਬਾਈ, ਚੱਲ ਰਿਹਾ।
ਹੈਗੀ ਆ ਲਾਈਟ ਯਾਰ, ਕਹਿੰਦਾ ਅੱਧੇ ਕੁ ਘੰਟੇ ਦਾ ਰਹਿ ਗਿਆ।
ਨਾ ਠੀਕ ਦੀ।
ਲਾਈਓ 9 ਵਜੇ ਅੱਜ।
ਨਾ ਨਾ, ਆਟੋਮੈਟਿਕ ਲਾਇਆ ਬਣਾ।
ਆਓ, ਆਈ ਤਾਂ 9 ਵਜੇ ਆ। ਪਰਾਲੀ ਵਾਲੇ ਅੱਜ ਫੇਰ ਨਹੀਂ ਆਉਂਦੇ ਲੱਗਦੇ। ਕਟਰ ਨਹੀਂ ਮਾਰਿਆ ਵਾ ਨਾ ਉਹ ਤੇਰਾ ਰੈਕ।
ਪਟਾਕਾ ਗਿਰ ਗਿਆ ਕਿਸੇ ਦਾ।
ਆ ਫੇਰ ਤੇ ਅੱਗ ਬਲਦੀ
ਆਪ ਨਹੀਂ ਲਾਉਣੀ, ਪਟਾਕੇ ਨਾਲ ਲਾਈ ਕੀ ਜਲ ਗਈ। ਉਹ ਵੀ ਸਮਾਨ ਪਹੁੰਚਾਉਣਾ ਪੈਣਾ, ਤੂੜੀ ਦੇ ਕਰੇ ਸਾਲੇ ਆ ਦੇਖ ਤਾਂ ਸੈੱਟ ਹੈ।
ਹੁਣ ਕਿਆ ਕਹਿੰਦੇ ਤੈਨੂੰ ਇਹ?
ਹੈਂ?
ਕਿਆ ਕਹਿੰਦੇ?
ਉਹ ਬਣਾ ਲਿਓ ਉਹਨੂੰ।
ਕਹਿੰਦਾ ਆ ਰਿਹਾ, ਆ ਰਿਹਾ ਕਹਿੰਦਾ ਰੇਕ ਵਾਲਾ।
ਹਾਂ।
ਉਹ ਲੱਗੇ ਵੀ ਲੱਦਣ ਨਾਲ ਦੀ ਨਾਲ, ਕਿਉਂਕਿ ਵਿਹਲੇ ਹੋ ਗਏ ਇਹ।
ਮੈਨੂੰ ਲੱਗਦੀ ਫਿਰ ਇਹ ਉਰੇ ਬਣਾ ਕੇ ਹੀ ਜਾਊਂਗੇ।
ਹੁਣ ਇਹ ਵਿਹਲੇ ਹੋ ਗਏ। ਇਹਨਾਂ ਕੋਲ ਜਿਹੜਾ ਸਮਾਨ ਤਾਂ ਤੇਰਾ
ਉੱਥੇ ਮੰਨ ਚੱਲਿਆ ਮੈਂ।
ਭਾਵੇਂ ਉੱਥੇ ਬਣਾਈ ਵੀ ਇਹਦੇ ਤੇਰੀ ਕਿੱਲਾ ਕਾ ਤੇਰਾ ਉਹਦੇ ਕੋਲ, ਮੁਰਗੀ ਫਾਰਮ ਕੋਲ।
ਪੈਂਦਾ ਅੱਡੇ ਪਰ ਬਾਈ।
ਲੈ ਅੱਡੇ ਪਰ ਸਾਰੇ ਪਾਸੇ ਇਹੀ ਹਾਲ ਆ। ਸੜਕ 'ਤੇ ਦੇਖੀ ਤਾਂ ਸਹੀ ਤੂੰ।
ਗੈਲ ਦੀ ਤਾਂ ਚੱਕੀ ਜਾਂਦੇ ਆ।
ਉਹ ਫੇਰ ਉਦੋਂ ਤੇ ਵਿਹਲੇ ਹੋ ਗਏ ਇਹ।
ਆਹੋ, ਜੋ
ਜਿਹੜੇ ਪਿੱਛੇ ਸਮਾਨ ਤੇ ਇਹਨਾਂ ਨੂੰ ਚੱਕ ਲਿਆ ਸਾਰਾ ਹੀ।
ਹਾਂ।
ਮਸ਼ੀਨ ਖਰਾਬ ਹੋਣੇ ਕਰਕੇ। ਹੁਣ ਕੱਲ ਪਰਸੋਂ ਤੱਕ ਇਹਨਾਂ ਨੂੰ ਧੱਕਾ ਪੈਣਾ, ਇੰਨੇ ਹੀ ਨਾ ਗੈਲ ਦੀ ਗੱਲ। ਹਾਂ।
ਉਹਨੇ ਗੈਲੇ ਬੰਨ੍ਹ ਜਾਣੀ ਤਸਲੀਆਂ ਆ ਪੰਡਾਂ ਜੀਆਂ।
ਇਹੀ ਤੇ ਗੱਲ ਤਾਂ ਉਹ ਨਹੀਂ ਖੜਾਉਣਾ ਚਾਹੀਦਾ ਇਹਨਾਂ ਨੂੰ।
ਉਹਦਾ ਸਾਲਾ ਇਕੱਠਾ ਕਰੀ ਜਾਂਦਾ ਆਪਣਾ।
ਹਾਂ, ਆਪਣਾ ਇਕੱਠਾ ਕਰਕੇ ਰੱਖਦਾ।
ਕਿਹੜਾ?
ਜਿਹੜਾ ਇਕੱਠਾ ਕਰਨੇ ਵਾਲਾ ਦੂਆ। ਕਟਰ ਤੇ ਬਾਅਦ ਰੈਕ ਜਿਹੜਾ ਇਕੱਠਾ ਕਰਦਾ ਯਾਰ, ਉਹ ਨਹੀਂ ਤਾਂ ਰੋਕਣਾ ਚਾਹੀਦਾ। ਜਿਕਣਾ ਹੁਣ ਇੱਥੇ ਆ ਇਕੱਠਾ ਕਰਕੇ ਜਾਂਦਾ ਉਦਣ ਦਾ ਉਹ।
ਓ ਬਿੱਟੂ ਏ, ਓ ਇਹਨੂੰ ਕਾਲਾ ਮਸ਼ੀਨ ਬੀਜਣਾ। ਬਸ ਚੱਕ ਦੇ ਯਾਰ ਇਹਨੂੰ, ਆ ਮਸ਼ੀਨ ਬੀਜਣਾ। ਬਸ ਚੱਕ ਦੇ ਇਹਨੂੰ ਬਾਈ ਬਣ ਕੇ।
ਹਾਂ।
ਉਹ ਪਸੀਨ ਲੇਟ ਹੁੰਦਾ, ਪਸੀਨ ਲੇਟ ਹੁੰਦਾ।
ਇਹ ਨਹੀਂ ਕਰੀ ਦੀ।
ਮੇਰੀ ਵੀ ਸੁਣ ਲੈ, ਮੇਰਾ ਪਸੀਨ ਲੇਟ ਹੁੰਦਾ। ਆ ਵੀ ਆ, ਆ ਵੀ ਆ, ਆ ਵੀ ਆ।
ਹਾਂ। ਆ, ਉਹ ਇਹ ਵੀ ਦੱਸ ਦੇ ਕਿ ਮੈਂ ਹੀ ਕਰੀ ਤੀ।
ਤੇ ਮੈਂ ਹੀ ਬੰਨੀ ਦੀ ਉਹ।
ਉਹ।
ਹਾਂ, ਇਹ ਕਾਹਨੂੰ ਕਹਿੰਦਾ ਵੀਡੀਓ ਦੇਖਦਾ ਕਿਤੇ ਆ ਵੀ ਨਾ ਗੱਲ।
ਵੀ ਮੈਂ ਹੀ ਬੰਨ੍ਹ ਕੇ ਗਿਆ ਤਾਂ ਹੈ। ਪੰਗੇ ਬਹੁਤ ਆ, ਪੰਗੇ ਬਹੁਤ ਆ। ਤੂੰ ਅੱਜ ਰੋਪੜ ਘੁੰਮਿਆ ਆਇਆ।
ਜਾਣਾ ਵਾਲੇ ਯਾਰ, ਗੇੜਾ ਵੀ ਮਾਰ ਕੇ ਆਉਣਾ।
ਚੱਲੀਏ?
ਚੱਲ।
ਚੱਲ।
ਵਿਹਲਾ ਮੈਂ ਤਾਂ, ਚੱਲ ਚੱਲੀਏ।
ਚੱਲ ਚੱਲੀਏ। ਘੁੰਮ ਕੇ ਲਿਆਉਂਗੇ ਕੁਝ, ਤੈਂ ਲਿਆਉਣਾ?
ਮੈਂ ਲਿਖਣੀ।
ਤੇ ਮੈਂ ਵੀ ਕਿਹੜਾ ਲੈ ਕੇ ਆਉਣਾ?
ਚੱਲ ਚੱਲੀਏ।
ਤੂੰ ਹੀ ਭੀੜ ਕਰਨੀ ਰੋਪੜ। ਕਹਿੰਦਾ ਚੱਲ ਰੋਪੜ ਚੱਲੀਏ।
ਰੋਪੜ ਕਹੋ ਪੈਂਦੇ ਅੱਜ?
ਹਾਂ।
ਲੈ ਕੇ ਆ।
ਇਹ ਜਾ ਕੇ ਆਇਆ ਸੱਚ
ਨਹੀਂ। ਘੁਮਾਇਆ ਹੋਇਆ ਬਾਜ਼ਾਰ 'ਚ। ਵਿਹਲੇ ਬੈਠੇ ਆਏ ਦੁਕਾਨਦਾਰ।
ਕੱਲ ਤਾਂ ਕੱਲ ਗਿਆ ਤਾਂ ਮੈਂ।
ਕੱਲ ਤਾਂ ਚੱਕਰ ਕੱਲ ਹੋਰ ਹੀ ਲਿਆ ਹੋਇਆ, ਸ਼ਹਿਰਾਂ ਦਾ ਹੀ ਹੈ ਕੱਲ।
ਹਾਂ।
ਪਿੰਡਾਂ ਮਾ ਅੱਜ ਹੈ।
ਪਿੰਡਾਂ 'ਚ ਅੱਜ
ਜਿਹੜੇ ਸਮਾਨ ਜਿਹੜੇ ਪਿੰਡੂ ਆ ਨਾ, ਉਹ ਇੱਕ ਦਿਨ ਪਹਿਲਾਂ ਹੀ ਲਿਆਉਂਦੇ ਆਪਣਾ।
ਉਹ ਤਾਂ ਗੱਲ ਹੈ।
ਸਮਝਿਆ ਗੱਲ?
ਅੱਜ ਤਾਂ ਘੁੰਮਣ ਵਾਲੇ ਆ।
ਅੱਜ ਘੁੰਮਣ ਵਾਲੇ ਮਾਤੜ ਵਰਗੇ। ਫਿਰ ਵਿਹਲੇ ਜ਼ਿਆਦਾ।
ਉਹ ਚੱਲ ਭੀੜੇ ਕਰੇ ਆਉਂਦੇ, ਚੱਲ ਚੱਲਦੇ।
ਜਾਇਆ ਇਹ ਤਾਂ।
ਜਾਏ।
ਆਪਾਂ ਚੱਲਦੇ, ਭੀੜ ਕਰੇ ਆਉਂਦੇ ਆ। ਘੰਟਾ ਲਾਇਆ ਯਾਰ।
ਹਾਂ।
ਮੈਂ ਨਾਲੇ ਕਿਹਾ ਸੀ ਮੈਨੂੰ ਲੈ ਚਲੀ, ਮੈਂ ਵੀ ਲਿਆਉਂਗਾ ਕੋਈ ਸਮਾਨ। ਕੱਲਾ ਹੀ ਜਾ ਕੇ ਘੁੰਮਿਆ ਆਇਆ, ਕਿਸੇ ਹੋਰ ਨੂੰ ਲੈ ਕੇ ਗਿਆ।
ਪੀਣਾ ਦਾ ਕੁਛ ਨਹੀਂ, ਮਰ ਜਾਂਦਾ।
ਇਹੋ ਜਿਹਾ ਕਹਿ ਲੈ ਕੇ ਆਇਆ ਜਿਹੜਾ ਤੂੰ ਅਸੀਂ ਨਹੀਂ ਖਾਣਾ ਪੀਣਾ।
ਤਾਂ ਜੱਸ ਨਹੀਂ ਉੱਥੇ।
ਨਾ ਉਹ ਭਰਾਵਾ।
ਆਹ ਦੇਖ ਬਈ ਉੱਪਰ।
ਇਹੀ ਆ, ਅਸੀਂ ਨਹੀਂ ਹੈਗੇ। ਡਾਕਟਰ ਸਾਹਿਬ ਹੀ ਆ। ਹਾਂ। ਧੋ ਦੇ, ਧੋ ਦੇ ਸਮਾਨ ਫਿਰ ਅੱਜ।
ਬਾਪ ਧੋ ਦੇਣਾ, ਥੋੜਾ ਜਿਹਾ ਰਹਿੰਦਾ ਹੈ।
ਇੰਨਾ ਸ਼ੁਕਰ ਲਾਈਟ ਆ ਗਈ, ਸਾਡਾ ਤਾਂ ਬਰਸੀਨ ਬੀਜ ਹੋ ਗਿਆ, ਨਹੀਂ ਤਾਂ ਅਸੀਂ ਵੀ ਤੇਰੇ ਗੈਲੇ ਬੈਠੇ ਰਹਿਣਾ ਤਾਂ।
ਪਰ ਮੇਰਾ ਟਰੈਕਟਰ ਰਹਿੰਦਾ ਇੱਕ ਧੋਣੇ ਨੂੰ, ਬਾਕੀ ਸਾਰਾ ਕੁਝ ਧੋ ਦਿੱਤਾ ਤਾ।
ਐਸੀ ਜੱਕ ਟਰੈਕਟਰ ਹੀ ਧੋ ਦੇ।
ਉੱਥੇ ਠੀਕ ਹੈ ਜੇ ਪੱਕਾ, ਉਹਦੇ ਜ਼ਿਆਦਾ ਗਿੱਲਾ ਹੋ ਜਾਣਾ।
ਆਪਾਂ ਨੇ ਦੀਵਾ ਰੱਖਣਾ ਸਾਲ ਬਾਅਦ ਦੀਵਾਲੀ ਦਾ। ਠੀਕ ਨਹੀਂ ਗੱਲ? ਫੇਰ ਮਾੜਾ ਮੋਟਾ ਸੁੱਚਾ ਦਾ ਸਮਾਨ ਕਰਨਾ ਹੀ ਚਾਹੀਦਾ।
ਨਹੀਂ, ਧੋਣਾ ਜ਼ਰੂਰੀ ਆ ਯਾਰ, ਮੈਂ ਕਿਹਾ ਤੈਨੂੰ ਕਿਹਾ ਵੀ ਧੋਣਾ ਨਹੀਂ, ਧੋਣਾ ਜ਼ਰੂਰੀ ਆ।
ਹੋਰ?
ਸਫਾਈ।
ਕਹਿੰਦੇ ਕੱਲ ਨੂੰ ਲਿਬੜ ਜਾਣਾ, ਮਹਾ ਮਾੜਾ ਮੋਟਾ ਪਾਣੀ ਮਾਰੋ ਇਹਨਾਂ ਪਰ ਅੱਜ, ਤਾਂ ਹੀ ਦੀਵਾ ਰੱਖੂਗੀ ਸ਼ਾਮ ਨੂੰ।
ਉਹ ਲਿਬੜਨਾ ਤਾਂ ਹੈਗਾ ਹੀ ਆ ਹੁਣ ਜਾਂ ਚੀਜ਼ ਆ ਇਹ।
ਵਧੀਆ ਹੈ, ਜਿਹੜਾ ਸਮਾਨ ਚੱਲਦਾ ਰਹੇ ਠੀਕ ਹੈ।
ਹਾਂ, ਹੁਣ ਆਹ ਰੂਟਾਵੇਟਰ ਕਾ ਲਿਬੜਨਾ ਹੀ ਆ ਇਹ।
ਵਾਲੇ ਗੱਲ ਉੱਥੇ ਵੀਰੇ ਜਾ ਕੇ ਇੱਥੇ ਕਰਤੇ ਅੱਜ।
ਅੱਜ ਇਕੱਠੇ ਕਰ ਉਹ ਕਾਹਨੂੰ ਧੋਤੇ ਤੇ ਮੈਂ ਗੱਗੇ ਦਾ ਬੁੜਾ ਜਦੇ ਪਾ ਲੇਗਾ ਧੋਤੇ ਵੀ।
ਲੋੜ ਨਹੀਂ ਆਈ ਉੱਥੇ। ਸਵੇਰੇ।
ਕੱਲ। ਮੈਂ ਹੁਣ ਕੱਲ ਨੂੰ ਫੇਰ ਧੋਊਂਗਾ।
ਫੇਰ ਧੋਤੇ ਨੇ।
ਧੋਤੇ ਆ ਇਹ।
ਚੱਲ।
ਅੱਛਾ, ਜਿੰਦਾ ਪਤਾ ਨਹੀਂ ਕਿੱਥੇ ਟੋੜਨਾ ਏ।
<laughs> ਮੈਂ ਜਿੰਦਾ ਮੇਰੇ ਕੋਲ ਲੁਕੋਇਆ ਵਾ ਤੇ ਚੱਕ ਕੇ ਲਿਆਏ ਇਹਨਾਂ ਨੇ, ਮੇਰੇ ਕੋਲ ਦੁਬਾਰਾ ਪਜਾਇਆ ਨਹੀਂ ਹੈਗਾ। ਬਸ ਹੁਣ ਆਪੇ ਲੱਭੂਗਾ ਕਿੱਥੇ ਆ, ਕਿਹਦੇ ਕੋਲ ਆ, ਕਿਹਦੇ ਕੋਲ ਆ।
ਇੱਥੇ ਹੋਣਾ ਕਿਸੇ ਕੋਲ।
ਹੋਊਗਾ ਤਾਂ ਉਰੀ, ਲੱਭਦਾ ਆਉਣਾ ਹੀ। ਉਦੋਂ ਇਹਨਾਂ ਨੂੰ ਲੱਭਣਾ ਨਹੀਂ ਤਾਂ।
ਟਿਕਾਣੇ ਲੱਗ ਜਵੇ ਬਸ ਆ ਕੇ। ਦਵਾਈ ਅੱਜ ਟਿਕਾਣੇ ਲੱਗ ਜਵੇ। ਠੀਕ ਨਹੀਂ ਗੱਲ?
ਜਗਦੀਪ ਕੀ ਨਹੀਂ ਹੋਣਾ ਮੇਰੇ ਹਿਸਾਬ ਗੱਲ।
ਉੱਥੇ ਹੀ ਹੋਊਗਾ।
ਕੱਲ ਉੱਥੇ ਖੜਾ ਮੈਂ ਦੇਖਿਆ ਦਿਨ ਚ, ਪਰ ਆਏਂ ਨਹੀਂ ਪਤਾ ਵੀ ਅੱਜ ਉੱਥੇ ਆ ਕਿ ਨਹੀਂ।
ਅੱਜ ਕੋਈ ਬੱਟਾ ਪਾ ਕੇ ਆਇਆ, ਅੱਜ ਲੈ ਗਿਆ ਕੋਈ ਜਿੰਦਾ।
ਫਿਰ ਉੱਥੇ ਤੇ ਲੈ ਗਿਆ ਜਗਦੀਪ ਤੇ ਹੀ।
ਹੁਣ ਆਏਂ ਨਹੀਂ ਪਤਾ ਕੌਣ ਲੈ ਗਿਆ।
ਭੂਰੀ ਦਾ।
ਖਿਆਲ ਨਹੀਂ ਕਰਿਆ। ਭੂਰੀ ਦਾ?
ਹਾਂ।
ਬਾਬਾ ਭੂਰੀ ਕੋਲ ਤਾਂ ਜਿੰਦਾ।
ਉੱਥੇ ਤੇ ਚੱਕਿਆ ਭੂਰੀ ਨੇ ਫਿਰ।
ਬਾਬਾ ਉੱਥੇ ਹੀ ਖੋਲਤਾ ਮੈਂ।
ਭੂਰੀ ਪਾ ਕੇ ਆਇਆ।
ਠੀਕ ਹੈ। ਕਿ ਧੋ ਦੇ ਇਹਨੂੰ ਇੱਥੇ ਹੀ ਹੁਣ। ਠੀਕ ਨਹੀਂ?
ਚੱਲਦੀ। ਅੱਜ ਚੱਲਦੀ ਪੱਛੋਂ ਆਊਂ। ਹੈ ਗਰਮੈਸ਼।
ਸਵੇਰੇ ਬੱਦਲਬਾਈ ਖਾਸੀ ਹੋ ਗਈ।
ਉਹੀ ਕਹਿੰਦਾ ਕੱਲ ਦੱਖਣ ਚੱਲਦਾ ਤਾ।
ਗਰਮੀ ਵਾਸਤੇ ਬਾਈ।
ਹੈ, ਉਹੀ ਤਾਂ ਕਹਿੰਦਾ ਵੀ ਤੈਨੂੰ ਹੈ ਗਰਮੈਸ਼ ਆ। ਨਾਲੇ ਪੱਛੋਂ ਚੱਲਦੀ ਆ।
ਹੋਰ?
ਸੁੰਬਰ ਸੁੰਬਰ ਕੇ ਐਨ ਬਣਾਇਆ ਪਿਆ ਝਾੜੂ ਵਾਲਿਆਂ ਗੱਲ ਦੇਖ ਲਾ।
ਹੋਰ ਮਾਂ ਸਿੰਬਰ ਦੀ ਹੁਣ ਇੱਕ ਵਾਰੀ, ਇੱਕ ਵਾਰੀ ਸਫਾਈ ਕਰਤੀ ਤੈਨੂੰ ਗਲਾਸ, ਗਲਾਸ, ਬੋਤਲਾਂ।
ਨਾ, ਨਾ, ਠੀਕ ਹੈ, ਝਾੜੂ ਵਧੀਆ ਤੇਰਾ। ਆਹ ਝਾੜੂ ਲੋਟ ਆ ਯਾਰ, ਖੜੇ ਖੜੇ ਸੁੰਬਰੀ ਜਾ ਆਪਣਾ।
ਮੈਂ ਤਾਂ, ਮੇਰਾ ਪਤਾ ਮੈਂ ਕਿਆ ਕਰਦਾ, ਦੋ ਝਾੜੂ ਵੱਢ ਲੈਂਦਾ ਮੈਂ। ਦੋ ਝਾੜੂ ਲਿਆਉਣੇ ਨਵੇਂ।
ਹਾਂ।
ਨਵੇਂ ਲਿਆ ਕੇ ਥੱਲੇ ਵੱਢ ਕੇ ਆਏ, ਇੱਕ ਨਾ ਇੱਕ ਲਿਆ ਕਰਦਾ। ਇੱਕ ਲਿਆ ਕੇ ਇਹਨੂੰ ਬਜਾ ਦੇ ਵੱਢ ਦੇਣਾ ਮੈਂ।
ਉਹ ਤਾਂ ਤਾਂ ਹੀ ਸੁੰਬਰ ਹੋਣਾ।
ਫਿਰ ਇੱਥੇ ਜੋੜ ਦੇਣਾ ਕਾਇਲੇ। ਉਹ ਵੱਢ ਕੇ ਅੱਧਾ ਵੀ।
ਅੱਛਾ।
ਫੇਰ ਲੋਟ ਚੱਲਦਾ ਇਹ। ਜੇ ਹੁਣ ਤੂੰ ਲੰਬਾ ਕਰ ਲੂਗਾ ਇਹਨੂੰ ਫੇਰ ਵੀ ਚੱਲਦਾ ਇਹ।
ਲੈ ਭਾਈ।
ਥੋੜੇ ਜਿਹੇ ਲੈਣਾ ਇਹ।
ਨਵੀਂ ਕਾਢ ਕੱਢਤੀ।
250 ਦਿੰਦੇ ਆ। ਆ ਡੰਡਾ ਹੀ ਆ ਇੱਕ, ਡੰਡਾ ਹੀ ਫੇਰ ਬੰਨ੍ਹ ਦੀ ਦਾ ਗੱਲ।
ਇਹੀ ਕਾਢ ਆ ਭਾਈ ਦੀ।
ਦੇਖ ਲਿਆ ਮੈਂ ਲਿਆ ਕੇ।
ਨਾ, ਮੈਂ ਵੀ ਲਿਆਉਂਦਾ, ਮੈਂ ਕਿਹੜਾ ਸੁੰਬਰਦਾ ਯਾਰ, ਬੈਠ ਕੇ ਕਿਹੜਾ ਸੁੰਬਰਦਾ ਮੱਝਾਂ ਥੱਲੇ।
ਤੂੰ ਵੀ ਫਿਰ ਇੱਕ ਨਹੀਂ ਵੱਧਦਾ ਹੁਣ।
ਮੈਂ ਬਣਿਆ ਬਣਾਇਆ ਲਿਆਉਂਦਾ ਚਮਕੌਰ ਤੇ।
ਲਾ, ਉਹਨੂੰ ਕਾਹਨੂੰ ਇੰਨੇ ਪੈਸੇ ਲਾਉਂਦਾ ਤੂੰ?
ਨਹੀਂ, ਉਹ ਡੰਡਾ ਲੈ ਜਾ, ਡੰਡਾ ਵੀ।
ਡੰਡਾ ਹੀ ਲੈ ਜਾਣਾ ਮੈਂ।
ਡੰਡਾ ਹੀ ਲੈ ਜਾ।
ਫਿਰ ਪਾ ਦਿੰਦੇ ਆ ਉਹ?
ਹਾਂ।
ਫਿਰ ਪਾ ਕੇ ਦਿੰਦੇ ਆ ਉਹ ਲਾ ਕੇ।
ਡੰਡਾ ਇਹ ਲੈ ਜਾਣਾ, ਇਹਦੇ ਵਿੱਚ ਵਾਲਾ ਕੜਾ ਹੁੰਦਾ, ਉਹ ਵੀ ਲੈ ਜਾਣਾ ਬਸ।
ਅੱਛਾ, ਮਤਲਬ ਉੱਥੇ ਕਿੱਕਣਾ ਪਾਉਂਦੇ ਫਿਰ ਉਹ?
ਉਹ ਆਪੇ ਪਾ ਦਿੰਦੇ ਜਦੇ, ਮਿੰਟ 10 ਲਾਉਂਦਾ ਉਹ।
ਨਿਕਲਦਾ ਨਹੀਂ ਮੁੜ ਕੇ?
ਨਾ, ਮਤਲਬ ਇਹ ਗਲੂ, ਉਹ ਤਾਂ ਉਹ ਵੀ ਲਾਉਂਦੇ ਆ ਤੇਰਾ ਫੈਵੀਕੋਲ। ਹਾਂ, ਐਨ ਵਧੀਆ ਬਣਾ ਕੇ।
ਕਿੰਨਾ ਚਿਰ ਕੱਢਦਾ ਤੇਰੇ ਪਾਸ?
ਮੇਰੇ ਕੋਲ ਘਸ ਕੇ ਜਾਣਾ, ਖੁੱਲਦਾ ਨਹੀਂ ਹੈਗਾ।
ਉਹ ਘਸਦਾ ਕਿੰਨੇ ਚਿਰ ਮਾ?
ਕੱਢੇ ਦਿੰਦਾ 2 ਕੁ ਮਹੀਨੇ, ਡੇਢ 2 ਮਹੀਨੇ।
ਕਿੱਥੇ ਕੱਢਦਾ ਹੋਣਾ ਯਾਰ?
ਨਹੀਂ, ਕੱਢ ਦਿੰਦਾ ਮੇਰੇ ਕੋਲ।
ਨਹੀਂ ਕੱਢਦਾ।
ਕੀ ਮੈਂ ਮੱਝਾਂ ਥੱਲੇ ਸੁੰਬਰਨਾ ਯਾਰ, ਵਿਹੜਾ ਥੋੜੋ।
ਇੰਨੇ ਡੰਗਰ, ਮੈਂ ਕਿਹਾ ਸਾਲੇ ਇਹਨੂੰ ਵਿਹੜਾ ਸਿੰਬਰਦਾ ਉਰਲੇ ਪਾਸੇ। ਮੈਂ ਕਿਹਾ ਡੰਗਰ ਥੱਲੇ ਹੀ ਫੇਰਦਾ ਇਹਨੂੰ।
ਕਿਆ ਪਤਾ ਤੈਨੂੰ ਘਰਾਂ ਵੀ ਫੇਰਨ ਲਾਉਂਦੇ ਆ, ਹੁਣ ਮੈਨੂੰ ਕਿਆ ਪਤਾ। ਨਾ, ਮੈਂ ਤਾਂ ਉੱਧਰ ਡੰਗਰ।
ਕਿੱਥੇ ਛੋਟਾ ਹੈ।
ਮੇਰੇ ਤਾਂ ਵਿਹੜਾ ਬਹੁਤ ਬੜਾ।
ਫੇਰ ਤੂੰ 2 ਮਹੀਨੇ ਕਹਿੰਦਾ, ਪਰ ਮੈਂ ਮਹੀਨਾ ਨਹੀਂ ਕੱਢਦਾ ਇਹ।
ਨਹੀਂ, ਨਹੀਂ, ਬਾਜਾ ਕੱਢ ਦਿੰਦਾ। ਮੈਂ ਪਰ ਦੂਏ ਲੈ ਕੇ ਆਉਂਦਾ।
ਬਾਂਸ ਵਾਲਾ ਹੋਣਾ।
ਹਾਂ।
ਉਹ ਬਾਂਸ ਵਾਲਾ।
ਹਾਂ।
ਉਹ ਕੱਢ ਦਿੰਦਾ।
ਜਿਹੜਾ ਚਿੱਟੇ ਵਾਲਾ ਨਾ।
ਆ ਤਾਂ ਦੂਆ ਹੈ।
ਇਹਦਾ ਦੂਆ, ਚਿੱਟੀ ਤੀਲ ਵਾਲਾ। ਚੱਕ ਲਿਆ ਮੋਢੇ 'ਤੇ ਕਹੀ ਵਾਂਗੂ ਹੁਣ।
ਹੈਰੀ ਪੋਟਰ ਨਾ ਬਣ ਜੀ ਹੁਣ।
ਇਹਨੂੰ ਵਿਚਾਰੇ ਨੂੰ ਕਿਆ ਪਤਾ ਹੈਰੀ ਪੋਟਰ ਕਿਆ, ਦੱਸ ਦੇ।
ਕਿਆ ਹੁੰਦਾ?
ਦੱਸ ਦੇ, ਪੁੱਛ ਲੈ, ਤੈਨੂੰ ਕਹਿੰਦਾ ਹੈਰੀ ਪੋਟਰ ਨਾ ਬਣ ਜੀ।
ਕਿਆ ਹੁੰਦਾ ਉਹ?
ਦੱਸ ਹੁਣ ਚਾਚੇ ਨੂੰ।
ਉਹਨੂੰ ਕਿਆ ਹੁੰਦਾ?
ਹਾਂ, ਸਭ ਕੁ ਪਤਾ ਇਹਨੂੰ।
ਤੂੰ ਦੱਸ ਦੇ, ਮੈਂ ਕਿਹਾ ਕੋਈ ਕਹਿੰਦਾ ਹੈ, ਇਹ ਲੜਕਾ ਸਿਨੇਮਾ ਹੀ ਆਇਆ ਫਿਰ।
ਉਹ ਅੰਗਰੇਜ਼ੀ ਫਿਲਮ ਵਾਲਾ ਹੁੰਦਾ ਇੱਕ ਉੜਨੇ ਜਿਹੇ ਵਾਲਾ।
ਲੱਤਾਂ ਝਾੜੂ ਲਾ ਕੇ ਉੜਦਾ ਕਰਦਾ ਉਹ।
ਉਹ ਕਹਿੰਦਾ ਇਹ।
ਆ ਤਾਂ ਸਵੇਰ ਦਾ ਉੱਠਿਆ ਹੋਣਾ ਅੱਜ ਦਾ, ਸਵੇਰ ਦਾ ਹੀ ਚਾਲ ਚੱਲਦਾ।
ਕੌਣ? ਮੈਂ ਵੀ ਤਾਂ ਪਹਿਲਾਂ ਮੱਝਾਂ ਨਲਾਈਆਂ ਅੰਦਰੇ ਖੜੀਆਂ, ਬਾਹਰ ਨਹੀਂ ਮੈਂ ਨਲਾਈਆਂ, ਬਾਹਰ ਕੱਲ੍ਹ ਧੋਤਾ ਥਾ ਫਰਸ਼। ਅੰਦਰੇ ਨਲਾ ਕੇ ਅੰਦਰਲਾ ਫਰਸ਼ ਧੋ ਕੇ ਫਿਰ ਬਾਹਰ ਕੱਢੀਆਂ। ਉਹਨਾਂ ਨੂੰ ਸ਼ਾਮ ਦੇ ਕੱਖ ਪਾ ਕੇ ਰੱਖਿਆ ਅੰਦਰਲੀ ਖੁਰਲੀ ਚ। ਹੁਣ ਸਾਰੇ ਰੈਡੀ ਸੈਡੀ ਕਰਤੇ, ਮੋਟਰ ਚੱਲਦੀ ਆ, ਬਸ ਮੋਟਰ ਪਰ ਗੇੜਾ ਮਾਰਨਾ।
ਵੀਡੀਓ ਵੀ ਬਣੀ।
ਬਣਾ ਦਿੰਦੇ ਆ ਸ਼ਾਮ ਨੂੰ।
ਪਿਆ ਏ। ਰਾਤ ਦਾ ਅੰਬਰਸਰ ਤੇ ਆਇਆ ਏ। ਇੱਧਰ ਮਿੱਤੇ ਦਾ ਸਮਾਨ ਧੋ ਹੁੰਦਾ ਅੱਜ।
ਹਾਂ। ਇਹ ਵੀ ਜ਼ਰੂਰੀ ਯਾਰ, ਜੇ ਸੰਦ ਭਾਂਡਾ ਹੋਊਗਾ ਤਾਂ ਹੀ ਧੋਊਂਗਾ। ਕਰਮਾਂ ਗੈਲੇ ਆ। ਹੁਣ ਇੰਨਾ ਸਮਾਨ ਖੜਾ ਦੇਖ ਲੈ, ਇੱਧਰ ਦੇ ਹੱਥ ਮਾਰ ਆਏ ਨੂੰ ਘੁੰਮਦਾ ਸਿਰੇ ਤੱਕ। ਇਹ ਤਾਂ ਹੀ ਆ ਜੇ ਹੈਗਾ ਉਹ। ਨਹੀਂ ਕਿੱਥੇ ਧੋਣੇ ਵਾਲਾ ਕੰਮ।
ਕਰ ਦੇਣਾ ਕੱਲ੍ਹ ਨੂੰ, ਕਰ ਟੇਕ ਕੇ ਮੱਥਾ, ਵਿਸ਼ਵਕਰਮਾ ਦਾ ਮੱਥਾ ਟੇਕ ਕੇ ਟਰੈਕਟਰ ਪਰ ਜੋੜਦੇ, ਸੁਹਾਗੇ ਨੂੰ ਜੋੜ ਦੇਣਾ ਸਾਜਰੇ।
ਬਸ ਠੀਕ ਆ।
ਗੰਨੇ ਵਾਲਾ ਕਰੀਏ ਤਿਆਰ।
ਮੈਂ ਵੀ, ਮੈਂ ਵਢਾਉਣੇ ਆ ਕੱਲ੍ਹ ਨੂੰ।
ਹੈਂ?
ਵਢਾਉਣੇ ਆਪਾਂ ਨੇ ਇੱਧਰ ਕੱਲ੍ਹ ਨੂੰ ਕਹਿੰਦਾ ਉਹ।
ਵਢਾਉਣੇ ਕੱਲ੍ਹ ਨੂੰ।
ਕੱਲ੍ਹ ਨੂੰ। ਆਏ ਹਾਏ ਹਾਏ ਹਾਏ।
ਫਿਰ ਸਾਲਾ ਬੱਦਲੇ ਨਿਕਲਿਆ, ਇਹ ਤਾਂ ਮੰਨ ਲੈ ਕੰਮ ਖਰਾਬ
ਤੇ ਬੱਦਲ ਦਾ ਕੋਈ ਨਹੀਂ, ਕੱਲ੍ਹ ਨੂੰ ਕਹਿੰਦਾ ਇੱਧਰ ਵੱਢੂੰਗਾ ਕਹਿੰਦਾ।
ਵੱਢੂੰਗਾ? ਬਸ ਠੀਕ ਆ, ਮੈਨੂੰ ਵੀ ਐਂ ਕਹਿੰਦਾ ਯਾਰ ਦੂਏ ਦਿਨ ਵੱਢੂੰਗਾ।
ਬਸ ਠੀਕ ਆ, ਕੱਲ੍ਹ ਨੂੰ ਲਾਉਂਦੇ ਆ। ਇੱਥੇ ਤੇ ਕਰ ਗਿਆ ਇਹ।
ਉੱਥੇ ਗਿਰਿਆ ਡੇਵਰ। ਮੈਂ ਧਿਆਨ ਨਹੀਂ ਕਰਿਆ। ਹਾਂ, ਆ ਗਿਆ ਸਾਈਡ।
ਕਿਆ ਹੈ?
ਲੋ ਵੀ, ਪਹਿਲੀ ਹੈਗੀ ਸਾਡੀ ਬੰਬਾਂ ਦੀ ਦੁਕਾਨ ਅੱਡੇ ਵਾਲੀ ਹੈ। ਗਾਹਾਂ ਆ ਗਈਆਂ ਮਠਿਆਈਆਂ ਵਾਲੀਆਂ, ਦੇਖ ਲੈ ਕਿੰਨੀ ਭੀੜ ਲੱਗੀ ਆ। ਆਹ ਲੱਕੀ ਵਾਲੀ ਫੁੱਲ ਭੀੜ ਆ। ਡਾਕਟਰ ਸਾਹਿਬ, ਚੱਲ ਸਿੱਧਾ ਹੀ। ਕੁਛ ਨਹੀਂ ਹੈਗੀ ਮਾਰਕੀਟ 'ਚ ਤਾਂ ਯਾਰ, ਇੰਨੀ ਕੁ ਭੀੜ ਤਾਂ ਤੇ ਨਾਰਮਲ ਰਹਿੰਦੀ ਆ। ਹੈ ਵਰਿੰਦਰ? ਗੱਲ ਪਤਾ ਨਹੀਂ ਕਿ ਅੱਜ ਬਾਜ਼ਾਰ ਇੰਨਾ ਖਾਲੀ ਕਾਹਤੇ, ਦੇਖ ਲਾ ਗੱਬੇ। ਲੈ ਦੱਸ।
ਕਿਆ ਅੱਡੇ ਲੋਟ ਲਾ ਦੇ ਆ।
ਕਿੱਥੇ ਖੜਾਈ ਹੈਗਾ, ਛੋਟੇ ਲੋਟ ਲਾ ਦੇ ਇਹਨੂੰ। ਕੁਛ ਨਹੀਂ ਯਾਰ, ਦੁਕਾਨਾਂ 'ਚ ਇੱਥੇ ਨੂੰ ਅੱਗੇ ਲੰਘ ਨਹੀਂ ਤਾਂ ਹੁੰਦਾ, ਦੇਖ ਲਾ। ਪਿਛਲੇ ਸਾਲ ਲੈ ਖਾਲੀ ਪਈ ਆ। ਇੱਥੇ ਤਾਂ ਇੰਨੀ ਕੁ ਤਾਂ ਨਾਰਮਲ ਆ, ਗਲੀ ਛੋਟੀ ਆ ਇਹ। ਕੁਛ ਨਹੀਂ ਹੈਗਾ, ਚੱਲ। ਬਾਜ਼ਾਰ 'ਚ ਜਮਾਂ ਹੀ ਰੌਣਕ ਨਹੀਂ, ਮੇਨ ਸੜਕ ਪਰ ਦੇਖ ਲੈਣੀ ਇਹ ਹੈ। ਇੱਥੇ ਨੂੰ ਕੋਈ ਲੰਘਦਾ ਨਹੀਂ ਹੈਗਾ ਵਰਿੰਦਰ, ਦੇਖ ਲਾ। ਅਸਲ 'ਚ ਜਿਹੜੀ 2 ਦਿਨ ਦੀਵਾਲੀ ਹੋ ਗਈ ਨਾ, 20 ਔਰ 21 ਦਾ ਰੌਲਾ ਪਈ ਗਿਆ, ਉਹਨੇ ਸਾਰਾ ਕੰਮ ਖਰਾਬ ਕਰਤਾ। ਇੱਕੋ ਦਿਨ ਡਿਕਲੇਅਰ ਹੋਣੀ ਚਾਹੀਦੀ ਮਹੀਨਾ ਪਹਿਲਾਂ ਵੀ 20 ਨੂੰ ਆ ਕਿ 21 ਨੂੰ ਆ। ਨਹੀਂ ਕਦੇ ਇੱਥੇ ਮਤਲਬ ਆਈ ਨਹੀਂ ਹੈਗਾ ਵੀ ਇੱਥੇ ਨੂੰ ਬੰਦਾ ਲੰਘ ਜੂਗਾ ਸੌਖਾ। ਇੰਨੀ ਕੁ ਭੀੜ ਤਾਂ ਇੱਥੇ ਨਾਰਮਲ ਰਹਿੰਦੀ ਆ। ਦੇਖ ਲੈ ਦੁਕਾਨਾਂ ਪਰ ਵੀ ਭੀੜ ਨਹੀਂ, ਕਾਸੀ ਪਰ ਵੀ ਨਹੀਂ। ਇੰਨੀ ਕੋਲੇ ਨਾਰਮਲ ਭੀੜ ਹੁੰਦੀ ਆ ਨਹੀਂ ਹਰ ਵਕਤ। ਪਰ ਅੱਜ ਇੱਧਰ ਦੁਕਾਨਾਂ ਬੰਦ ਆ ਅੱਧੀਆਂ। ਚਲੋ, ਪਰ ਅੱਗੇ ਨੂੰ ਮੈਂ ਕਹਿੰਦਾ ਇਹ ਚਾਹੇ ਕੋਈ ਵੀ ਆ, ਦੀਵਾਲੀ ਦੀ ਇੱਕ ਦਿਨ ਦੀ ਡਿਕਲੇਅਰ ਕਰੋ, ਜਿਹੜਾ ਦਿਨ ਮਰਜ਼ੀ ਬੰਨ੍ਹ ਦੋ ਇੱਕ, ਰੌਲੇ ਰੱਪੇ ਨਾਲੋਂ। ਆ ਚੌਂਕ ਪਰ ਮਤਲਬ ਹੀ ਨਹੀਂ, ਇੱਥੇ ਅੱਧੇ ਘੰਟੇ ਬਿਨਾਂ ਬੰਦਾ ਲੰਘ ਜੂਗਾ। ਤੇ ਅੱਜ ਦੇਖ ਲੈ, ਲੈ ਖਾਲੀ, ਐਨ ਬਿਲਕੁਲ ਖਾਲੀ। ਬਾਤ ਮਾੜੀ ਮੋਟੀ ਰੌਣਕ ਆ।
ਕੋਈ ਪਿੰਡ ਵਾਲੇ ਦੀ ਆ।
ਉਹ ਵੀ ਪਿੰਡ ਵਾਲੇ ਸਾਡੇ ਵਰਗੇ ਵਿਹਲੇ ਘੁੰਮਣ ਆਏ ਵੇ ਆ, ਜਿਨ੍ਹਾਂ ਨੇ ਕੋਈ ਲੈਣਾ ਨਾ ਵਾਸਤਾ, ਕਹਿੰਦੇ ਦੇਖ ਕੇ ਆਈਏ ਦੀਵਾਲੀ ਕਿੰਨੀ ਕੁ ਭੀੜ ਆ ਸ਼ਹਿਰ ਵਿੱਚ। ਜੇ ਗਾਹਾਂ ਆ ਕੇ ਦੇਖਿਆ ਕੁਝ ਵੀ ਨਹੀਂ। ਐ ਸੜਕ ਪਰ ਤਾਂ ਇੰਨੀ ਭੀੜ ਸਾਡੇ ਉਰੇ ਨਾਰਮਲ ਹੁੰਦੀ ਆ। ਲਓ ਜੀ, ਦਿੱਲੀ ਕਿਨ ਇੱਕ ਪਾਰਟੀ ਹੋਰ ਹੋ ਗਈ।
ਆ ਗਿਆ, ਪਾਰਟੀ ਹੋ ਗਈ ਹੁਣ।
ਕਹ ਜਲੇਬੀਆਂ ਤਾਂ ਮੈਂ ਨਹੀਂ ਖਾਂਦਾ ਬਾਪੂ, ਤੂੰ ਬੈਠਾ ਆ। ਲਿਆਇਆ, ਲਿਆਂਦੀ। ਆਹ ਕਹਿੰਦਾ ਤਾਂ ਪ੍ਰਗਟ ਲਿਆਇਆ ਹੈ। ਵਧੀਆ ਯਾਰ।
ਅਸੀਂ ਕਿਹੜੇ ਦਿੱਲੀ ਉਰੇ ਆਏ ਆ?
ਜਿਹਦੇ ਥੱਲੇ ਹੈਗਾ ਦਿੱਲੀ ਉਹਦੀ ਉਹ ਆ। ਉਹ ਚੱਲ ਦਿਵਾਲੀ ਵਾਲੇ ਦਿਨ ਪਾਰਟੀ ਕਰਤੀ ਫਿਰ।
ਵਧੀਆ ਚੀਜ਼ ਹੈ।
ਵਧੀਆ ਬਹੁਤ ਆ।
ਹੈਂ?
ਠੀਕ ਆ।
ਠੀਕ ਹੈ।
ਵੀਲ ਵੂਲ ਪਾਏ ਵੇ, ਦੇਖ ਲੈ।
ਹਾਂ, ਤੇ ਜਲੇਬੀਆਂ।
ਜਲੇਬੀਆਂ ਖਾ ਰਹੇ ਆ, ਹੋਰ ਕੀ ਕਰਨਾ?
ਮੈਂ ਵੀ ਜਦਿਆ ਖਾਣਾ।
ਮੈਂ ਤਾਂ ਕਿਹਾ ਕਿਤੇ ਦਿੱਲੀ ਉਹ ਲਿਆਇਆ, ਦਿੱਲੀ ਨਹੀਂ ਪਾਰਟੀ ਕਰਤੀ। ਹੈਂ? ਹਾਂ, ਤੁਹਾਡੀ ਦਿੱਲੀ ਦੇ ਤਾਂ ਪੈਰ ਵੀ ਨਹੀਂ ਆਉਂਦੇ।
ਉਹ ਉੱਥੇ ਤੇ ਲਿਆ ਮੋੜ ਕੇ
ਜਲੇਬੀਆਂ ਖਾ ਲਾ ਦਿੱਲੀ, ਆ ਜਾ।
ਪੈ ਗਏ ਵੀ ਲੱਗਦਾ।
ਲੈ, ਲਈ।
ਨਾ ਦੇ ਦਿਖਾ ਇਹਨੂੰ। ਹਾਂ ਇਹਨੂੰ।
ਆ ਤੇਰੇ। ਚੰਗਾ, ਚੰਗਾ। ਭਲਵਾਨ, ਪਾਰਟੀ ਹੋਈ ਵੀ ਤੇ ਕਿ ਨਹੀਂ ਅੱਜ?
ਟਰਾਲੀ ਦਿੱਤੀ ਭਾਈ।
ਮੰਗੀ ਕਾਹਦਾ ਟਰਾਲੀ ਦਾ?
ਹਾਂ, ਮੰਗਦਾ ਕੌਣ ਹੁੰਦਾ? ਹਾਂ, ਆਪ ਕਹਿਣਾ ਚਾਹੀਦਾ।
ਲੈ, ਤੂੰ ਸਾਲੇ ਟਰੈਕਟਰ ਲੈ ਜਾਂਦਾ ਯਾਰ।
ਤੇਰਾ ਕੰਮ ਹੋ ਗਿਆ ਉਹ ਤਾਂ। ਕਿਆ ਕਹਿੰਦਾ ਤੂੰ, ਕਾਹਦੀ ਪਾਰਟੀ?
ਸਕੂਟਰੀ ਲੈ ਯਾਰ ਚਾਰਜ ਵਾਲੀ।
ਫਿਰ ਤਾਂ ਦਿੱਲੀ ਬਣਦੀ ਪਾਰਟੀ।
ਹਾਂ, ਆ ਜਾ ਭਾਈ, ਇੱਧਰ ਪੀਣੀ, ਇੱਧਰ ਪੀਣੀ ਆ।
ਜਿਹੜੇ ਪੇ ਮਰਜ਼ੀ ਚੱਲ, ਅਸੀਂ ਜਵਾਬ ਦਿੰਦੇ। ਚੱਲ ਹੁਣ। ਆ ਤਾਂ ਦੀਵਾਲੀ ਹੋ ਗਿਆ।
ਹੁਣ ਫਸ ਗਿਆ ਇਹ।
ਚੱਲ, ਪੀਓ, ਗੱਲ ਕਰ।
ਹਾਂ, ਚੱਲ ਫਿਰ ਚੱਲੀਏ।
ਇਹ ਤਾਂ ਕੋਕ ਦੀ ਬੋਤਲ ਵਾਲਾ ਹੈ।
ਪੀਣੀ ਆ ਬੋਲ, ਲਿਆਵਾਂ ਬੋਤਲ।
ਉਹ ਘਰਾਂ ਰੱਖੀ ਵੀ ਆ।
ਦੀਵਾਲੀ ਦੱਸ ਵਧੀਆ ਰਹੀ ਕਿ ਨਹੀਂ?
ਵਧੀਆ ਰਹੀ।
ਵਧੀਆ।
ਕੱਲ ਵਾਲੀ ਮਨਾਈ ਕਿ ਅੱਜ ਵਾਲੀ ਮਨਾਉਣੀ ਆ?
ਦੋਏ ਆ, ਅੱਜ ਤਾਂ ਰਾਤ ਵੀ ਮਨਾ ਲਈ, ਅੱਜ ਵੀ ਹੈਗਾ।
ਦੋ ਦਿਨ ਚੱਲਣਾ ਫਿਰ।
ਸਾਡੀ ਤਾਂ ਸਦਾ ਹੀ ਦੀਵਾਲੀ ਹੈ ਜ਼ਿਮੀਂਦਾਰਾਂ ਦੀ ਤਾਂ, 12 ਮਹੀਨੇ 30 ਦਿਨ।
ਦਿੱਲੀ ਦੀ ਆ, ਸਭ ਜ਼ਿਮੀਂਦਾਰਾਂ ਦੀ।
ਹੋਰ?
ਸੁਣਾ ਗੱਲਬਾਤ ਕੋਈ।
ਇਸ਼ਾਰੇ ਜੇ ਕਰੀ ਜਾਂਦਾ ਕੋਈ। ਜਲੇਬੀਆਂ ਖਾ ਲੈ ਗਰਮਾ ਗਰਮ।
ਬਸ ਖਾ ਕੇ ਆਇਆ।
ਇਹਦੀ ਤਾਂ ਆੜੀ ਆ ਪੱਕੀ ਉਹਦੇ ਗੱਲ।
ਹਾਂ, ਮਾੜੀ।
ਫਿਰ ਤੂੰ ਅੱਜ ਤਾਂ ਤੈਨੂੰ ਬੁਲਾਇਆ ਨਹੀਂ ਉਹਨੇ ਮਠਿਆਈ ਫੜਾਉਣ ਨੂੰ, ਪੈਕ ਕਰਨੇ ਨੂੰ, ਤੇਰੇ ਆੜੀ ਨੇ।
ਕਿੱਥੇ?
ਅੱਡੇ ਪਰ।
ਮੈਂ ਕਰ ਦੂੰਗਾ ਆ ਜਾ।
ਅੱਜ ਪਾਰਟੀ ਬਦਲ ਲਈ।
ਅੱਜ ਹੀ ਨੇ ਪਾਰਟੀ ਬਦਲ ਲਈ ਬਾਈ। ਇਹ ਵੀ ਬਸ ਹੁਣ ਬਹੁਤ ਸੀਜ਼ਨ ਚੱਲਦਾ।
ਵੋਟਾਂ ਵਾਲੇ ਮੰਗਣਾ ਹੈ।
ਦੇਖ ਤਾਂ, ਉਹ ਬਲ ਪਈਆਂ ਲਾਈਟਾਂ ਸਾਰੀਆਂ ਮੈਂ।
ਹਨੇਰਾ ਦਾ ਹੋ ਲੈਣ ਦੇ।
ਹੁਣ ਹਨੇਰਾ ਹੁਣ ਹੀ ਬਾਲਤੀਆਂ ਇਹਨਾਂ ਨੇ, ਉਹ ਦੇਖੋ ਉਧਰ ਸ਼ੈੱਡ 'ਚ ਵੀ ਲਾਤੀਆਂ।
ਐ ਹੋ ਗਿਆ ਉੱਪਰ ਹੀ ਲੱਗੀ।
ਲਾਤੀਆਂ ਸਾਰੇ ਪਾਸੇ ਲਾਈਟਾਂ ਹੀ ਲਾਈਟਾਂ। ਆਹੀ ਆ ਦੋ ਦਿਨ, ਹੁਣ ਇਹ ਬੰਦ ਹੋਣੀਆਂ ਜਾ ਕੇ ਗੁਰਪੁਰਬ ਤੇ ਬਾਅਦ ਤਾਰਨੀਆਂ, ਓਨਾ ਚਿਰ ਇਹ ਲੱਗੀਆਂ ਹੀ ਰਹਿਣੀਆਂ। ਹੈਂ?
15।
ਬਾਬੇ ਨਾਨਕ ਦੇ ਜਨਮ ਦਿਨ।
5 ਤਰੀਕ ਦਾ ਗੁਰਪੁਰਬ।
ਬਸ 7-8 ਤਰੀਕ ਤੱਕ ਉਤਰਨੀ ਆ, 7-8 ਨਵੰਬਰ ਤੱਕ। 2-4 ਦਿਨ ਬਾਅਦ ਚ ਤਾਰਾਂਗੇ ਹੁਣ ਆਰਾਮਦਾਰੀ ਗੱਲ। ਦੇਤਾ ਦਿੱਲੀ ਉੱਪਰ ਝੰਡਾ ਵੀ ਦਿਖਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਹੜੀ ਯੂਨੀਅਨ ਹੈ, ਕਿ ਐਂ ਦੱਸ।
ਯੂਨੀਅਨ ਕੋਈ ਵੀ ਨਹੀਂ ਹੈਗੀ, ਕਿਸਾਨ ਯੂਨੀਅਨ ਹੈ ਸਾਡੀ, ਕੱਲੀ ਕਿਸਾਨ ਯੂਨੀਅਨ ਆ।
ਮੈਂ ਕਹੇ ਕਿਹੜੇ ਪਾਰਟੀ ਦਾ?
ਪਾਰਟੀ ਹੈ ਉਹ ਨਹੀਂ, ਕਿਸਾਨ ਯੂਨੀਅਨ ਬਸ।
ਫਿਰ ਤੇ ਇਹ ਤਾਂ ਸਾਰੇ ਵਾਲਾ ਵੇ।
ਆਪੇ ਕਿਸਾਨ ਅਸੀਂ ਤਾਂ ਇਕੱਲੇ ਬਸ।
ਵੀ ਕਿਸੇ ਦੇ ਧਰਨੇ ਪਰ ਨਹੀਂ ਜਾਣਾ, ਝੰਡਾ ਲੈ ਲੈਣਾ।
ਉਹ ਜਾਊ ਨਾ, ਇਹ ਕਰੂੰਗਾ ਕਿ 18-19 ਤਾਂ ਯੂਨੀਅਨ ਬਣੀਆਂ ਫਿਰਦੀਆਂ।
18 32 ਦਿੱਤੀ।
ਤੇ ਕਿਹੜੀ ਯੂਨੀਅਨ ਗੱਲ ਜਾਊਂਗਾ? ਸਾਰੇ ਪਾਸੇ ਦੋ ਦੋ ਚਾਰ ਚਾਰ ਜਣੇ ਆ।
ਜਿਹੜੀ ਸਭ ਤੋਂ ਮਾੜੀ
ਬਾਪੂ ਤਾਂ ਫਿਰ ਤੱਕ ਉਹਦੇ ਕਾਰਨ ਘਰੇ ਬੈਠਣਾ।
ਫਿਰ ਤਾਂ ਘਰੇ ਬੈਠਣਾ ਚੰਗਾ ਏ। 32 ਜੀ ਹੁਣ ਤਾਂ ਕੱਲੀ ਕੱਲੀ ਕਾ ਭੇਜੂਗੇ।
ਦਿੱਲੀ ਦਾ ਕਾਰਡ ਨਹੀਂ ਬਣਿਆ ਹਾਲੇ।
ਹਾਂ ਬਾਈ, ਦਿੱਲੀ ਦਾ ਕਾਰਡ ਬਣਾਓ ਯਾਰ।
ਚੱਲਣੇ ਬੰਦ ਹੋ ਗਏ।
ਜਿਹੜੇ ਚੱਲਣੇ ਚੱਲਦੇ ਆ। ਦਿੱਲੀ ਦਾ ਕਾਰਡ ਬਣਨਾ ਚਾਹੀਦਾ, ਪਰ ਦਿੱਲੀ ਕਿਸੇ ਯੂਨੀਅਨ 'ਚ ਨਹੀਂ ਹੈਗਾ, ਹੁਣ ਕਰੀਏ ਕਿਆ ਭਾਈ। ਚੱਲ ਦੇਖਦੇ ਆ ਦਿੱਲੀ ਰਾਤ ਨੂੰ ਹੁਣ ਲਾਈਟ ਦੀਵਾਲੀ।
ਆਵੇ ਪਾਲਿਆ।
ਲਓ ਜੀ, ਸਾਰੇ ਪਾਸੇ ਗੇਟਾਂ ਪਰ ਸਾਰੇ ਘਰ ਨੂੰ ਲੜੀਆਂ ਲਾਈਆਂ ਪਈਆਂ, ਰੱਬ ਦੀ ਕਿਰਪਾ ਗੱਲ ਦੀਵਾਲੀ ਦੀਆਂ। ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਨਾਲੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਲੜੀਓ ਲੜੀ ਲਾ ਕੇ ਤਰਨਵੀਰ ਸਿੰਘ ਨੇ ਮਿਹਨਤ ਕਰਕੇ ਐਨ ਵਧੀਆ ਬਣਾਈ ਪਈ। ਮੈਂ ਕਿਹਾ ਲੜੀਓ ਲੜੀ ਕਰੀ ਪਈ, ਜਿੱਕਣਾ ਵਿਆਹ ਹੁੰਦਾ ਬਾਪੂ।
ਵਧੀਆ।
500 ਰੁਪਇਆ ਅੱਜ ਲਾਤਾ। ਅੱਜ ਇੱਧਰ ਵੀ ਲਿਆ ਕੇ ਲਾਤੀਆਂ, ਪਹਿਲਾਂ ਹੈ ਇੰਨੀ ਤੀਆਂ ਸ਼ੈੱਡ 'ਚ। ਕਹਿੰਦਾ ਸ਼ੈੱਡ ਨਵਾਂ ਪਾਇਆ, ਇੱਧਰ ਵੀ ਲਾਉਣੀ ਆ। ਮੈਂ ਕਿਹਾ ਇੱਧਰ ਵੀ ਲਾ ਦੇ ਭਾਈ, ਜੇ ਨਵਾਂ ਪਾਇਆ ਸ਼ੈੱਡ। ਸਾਰੇ ਕਿਧਰੇ ਨਵੀਂ ਰਸੋਈ ਪਰ ਵੀ ਲਾਉਣੀ ਆ, ਕਹਿੰਦਾ ਬਾਪਾ। ਮੈਂ ਲਾ ਦੇ। ਉੱਪਰ ਝੰਡਾ ਲਾਇਆ ਵਾ, ਝੰਡੇ ਵਿੱਚ ਵੀ ਲਾਈਟਾਂ ਐ, ਉਹਦੇ ਵਿੱਚ ਵੀ ਲਾਈਟ ਦਿਖਦੀ ਹੈ, ਮਤਲਬ ਲੜੀਆਂ। ਇਹ ਪਿੱਛੇ ਦੇ ਜੀ ਉੱਪਰਲੀਆਂ ਲਾਈਟਾਂ ਹੋਰ ਰੰਗ ਦੀਆਂ, ਹੇਠਾਂ ਵਾਈਟ। ਇੱਧਰਲੇ ਸ਼ੈੱਡ ਨੂੰ ਘੁਮਾ ਕੇ ਇੱਧਰ ਅੰਦਰ ਵੀ ਲਾਤੀਆਂ। ਮੱਝਾਂ ਵਾਲੇ ਦੇ ਲੜੀ ਲਿਆਇਆ ਇੱਕ ਲੰਬੀ ਬਹੁਤ ਹੀ, ਸਾਰੇ ਕਿਧਰੇ ਅੰਦਰ ਵੀ ਘੁੰਮ ਗਈਆਂ ਐਨ। ਮੈਂ ਚੱਲ ਕੋਈ ਨਹੀਂ, ਤਿਉਹਾਰ ਆ ਹੁਣ ਬਾਬੇ ਨਾਨਕ ਦੇ ਗੁਰਪੁਰਬ ਤੇ ਬਾਅਦ ਹੀ ਤਾਰਾਂਗੇ ਥੱਲੇ, ਓਨਾ ਚਿਰ ਲਾ ਕੇ ਹੀ ਰੱਖਣੀਆਂ ਹੁਣ। ਬਾਕੀ ਦੇਖਦੇ ਆ ਜੀ ਕੋਠੇ 'ਤੇ ਜਾ ਕੇ ਪਿੰਡ ਦਾ ਵਿਊ ਕਿੱਦਾਂ। ਲਓ ਜੀ, ਕਰੋ ਚੈੱਕ ਅੱਜ ਦੀਵਾਲੀ ਵਾਲੇ ਦਿਨ ਸਾਰੇ ਪਿੰਡ ਦਾ ਵਿਊ। ਲੜੀਓ ਲੜੀ ਲੱਗੀ ਪਈ ਹੈ ਸਾਰੇ ਪਿੰਡ ਵਿੱਚ, ਮਾਰੋ ਮਾਰ ਬੰਬ ਚੱਲ ਰਹੇ। ਬਹੁਤ ਵਧੀਆ ਦੀਵਾਲੀ ਚੱਲ ਰਹੀ ਹੈ, ਸਾਰਾ ਪਿੰਡ ਜਗਮਗਾਉਂਦਾ, ਲੜੀਆਂ ਲੱਗੀਆਂ ਵੀਆਂ ਗੁਰਦੁਆਰਾ ਸਾਹਿਬ ਪਰ। ਗੁਰਦੁਆਰਾ ਸਾਹਿਬ ਦਾ ਵਿਊ ਬਹੁਤ ਵਧੀਆ।